ਸਰਦਾਰ ਸਵਰਨ ਸਿੰਘ ਜੀ ਹੁਣਾਂ ਦਾ ਸਨਮਾਨਿਤ ਕੀਤਾ ਜੀ। ਬਹੁਤ ਬਹੁਤ ਇਹਨਾਂ ਦਾ ਇਸ ਛਿੰਝ ਮੇਲੇ ਵਿੱਚ ਆਉਣ ਤੇ ਧੰਨਵਾਦ ਜੀ। ਸਾਡੇ ਸਾਰੇ ਨਗਰ ਦੇ ਇਹ ਜਿਹੜਾ ਛਿੰਝ ਮੇਲਾ ਤੇ ਇਹਨਾਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ, ਅਗਲੀ ਵਾਰੀ ਇਹ ਛਿੰਝ ਮੇਲਾ ਹੋਰ ਵੱਡੇ ਤੌਰ ਤੇ ਕਰਾਇਆ ਜਾਊਗਾ ਸਰਦਾਰ ਸੁੱਚਾ ਸਿੰਘ ਜੀ ਦੇ ਪਰਿਵਾਰ ਵੱਲੋਂ ਤੇ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ, ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ। ਇਹਨਾਂ ਨਾਲ ਹੀ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਬਹੁਤ ਵਧੀਆ ਹੋਈ ਆ।
ਨਹੀਂ, ਮੈਂ ਪਹਿਲਾਂ ਹੀ ਦੱਸਿਆ, ਮੈਂ ਸੱਚੀ ਨੂੰ ਦੱਸਿਆ, ਮੈਂ ਉਹਦਾ ਜੇ ਰਲ ਕੇ ਘਲਾਏ ਬੰਦੇ, ਮੈਂ ਇੱਕ ਕੁੜੀ ਆ
ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਦਾਂ ਹੀ ਖੁਸ਼ੀ, ਆਪਣੇ ਸੁੱਚਾ ਸਿੰਘ ਦਾ ਬਹੁਤ ਧੰਨਵਾਦ ਆ ਜਿਹੜਾ ਨੇ ਇੰਨਾ ਉਪਰਾਲਾ ਕਰਕੇ ਪਿੰਡਾਂ, ਅਲੱਗ ਅਲੱਗ ਪਿੰਡਾਂ ਇਕੱਠੇ ਕਰਕੇ ਤੇ ਆਪਣੇ ਛਿੰਝ ਘੋਲ ਕਰਾਉਂਦਾ। ਇਹਦਾ ਬਹੁਤ ਹੀ ਧੰਨਵਾਦ ਕਰਦੇ ਆ ਪਿੰਡ ਵੱਲੋਂ। ਤੇ ਚਲੋ ਇਦਾਂ ਹੀ ਕੰਮ ਕਰਨੇ ਵੀ ਚਾਹੀਦੇ ਆ, ਲੋਕੀ ਨਸ਼ਿਆਂ ਤੋਂ ਆਪਣੇ ਮੁੰਡੇ ਹਟ ਕੇ ਇਸ ਪਾਸੇ ਲੱਗਣ। ਤੇ ਬਹੁਤ ਬਹੁਤ ਆਪਣੇ ਸੁੱਚਾ ਸਿੰਘ ਦਾ ਧੰਨਵਾਦ ਜਿਹਨੇ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਚੈਨਲ ਰਾਹੀਂ ਤੁਸੀਂ ਭੈਣ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਇਹਨਾਂ ਦਾ ਸਹਿਯੋਗ, ਇਹਨਾਂ ਦੇ ਇਹ ਕੰਮ ਹੁੰਦੇ ਜੀ, ਉਹ ਸਹਿਯੋਗ ਦੇਣ ਤੇ ਕੋਈ ਕੰਮ ਹੁੰਦੇ। ਬਾਕੀ ਪਿੰਡਾਂ ਵਿੱਚ ਤੁਹਾਨੂੰ ਪਤਾ ਹੈ ਕਿੰਨਾ ਕੁ ਸਹਿਯੋਗ ਮਿਲਦਾ ਜੀ ਬਾਹਰ, ਐਨਆਰਆਈ ਵੀਰਾਂ ਨਾਲ ਸਹਿਯੋਗ ਨਾਲ ਸਭ ਕੁਝ ਹੁੰਦਾ।
ਪਿੰਡ ਵਾਸੀ, ਨਗਰ ਵਾਸੀਆਂ ਨੂੰ ਆਪਣਾ ਕੀ ਮੈਸੇਜ?
ਹਾਂਜੀ ਹਾਂਜੀ, ਉਹਨਾਂ ਦਾ ਵੀ ਨਾਲ ਹੀ ਆਪਣੇ ਧੰਨਵਾਦ ਹੈ, ਉਹਨਾਂ ਦਾ ਧੰਨਵਾਦ ਬਹੁਤ, ਉਹਨਾਂ ਦੇ ਸਹਿਯੋਗ ਨਾਲ ਸਾਰੇ ਕੰਮ ਹੁੰਦੇ ਆ। ਹਾਂਜੀ, ਪਿੰਡ ਪਿੰਡ ਤੁਰਦਾ ਤੇ ਐਨਆਰਆਈ ਫੇਰ ਨਾਲ ਤੁਰਦੇ।
ਕੀ ਨਾਮ ਹੈ ਜੀ, ਕੀ ਇਹ
ਇਹ ਪਿੰਡ ਨੱਥੂ ਚਾਹਲ।
ਕਿੰਨੇ ਟਾਈਮ ਹੋ ਗਿਆ ਇੱਥੇ ਛਿੰਝ ਮੁਕਾਬਲਾ ਕਰਾਉਂਦੇ ਨੂੰ?
ਤਕਰੀਬਨ ਹਰ ਸਾਲ ਹੀ ਹੁੰਦਾ ਲਗਾਤਾਰ ਹੀ। ਸਰਦਾਰ ਸੁੱਚਾ ਸਿੰਘ ਜੀ ਆਪਣੇ ਵੱਲੋਂ ਇਹ ਛਿੰਝ ਕਰਾਉਂਦੇ ਆ ਔਰ ਨਗਰ ਦਾ ਮਾਣ ਰੱਖਦੇ ਆ। ਇਹਦੇ ਨਾਲ ਬੱਚਿਆਂ ਨੂੰ ਸੇਧ ਮਿਲਦੀ ਆ, ਨਸ਼ਿਆਂ ਤੋਂ ਛੁਟਕਾਰਾ ਮਿਲਦਾ ਆ।
ਜਿਹੜੇ ਇੱਥੇ ਅੱਜ ਭਲਵਾਨ ਸੱਦੇ ਗਏ ਨੇ, ਕਿੱਥੋਂ ਆਏ ਆ?
ਇਹ ਕਾਫੀ ਥਾਵਾਂ ਤੋਂ ਆਏ ਆ, ਜਿੱਦਾਂ ਭਲਵਾਨ ਜਿੰਨੇ ਵੀ ਆ। ਹਾਂਜੀ।
ਵੈਸੇ ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਇਹ ਸੇਧ ਮਿਲਦੀ ਆ ਵੀ ਇਹ ਅਖਾੜਿਆਂ ਕੁਸ਼ਤੀਆਂ ਕਰਨਗੇ, ਇਹਨਾਂ ਚੀਜ਼ਾਂ ਵੱਲ ਲਗਨ ਰੱਖਣਗੇ, ਨਸ਼ਿਆਂ ਤੋਂ ਬਚਣਗੇ।
ਤੇ ਜੇ ਆਪਾਂ ਇਨਾਮਾਂ ਦੀ ਗੱਲ ਕਰੀਏ, ਇਨਾਮ ਕੀ ਕੀ ਰੱਖੇ ਗਏ ਭਲਵਾਨਾਂ
ਉਹ ਨਾਮਾਂ ਦਾ ਨਾਮ ਪੂਰੇ ਕਿਤੇ ਹੁੰਦੇ ਆ।
ਇਨਾਮ ਜਿੰਨੇ ਕਹਿਣਗੇ ਅਸੀਂ ਦੇ ਦੇਣੇ ਆ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਹਾਂਜੀ, ਸੰਗਤਾਂ ਵਾਸਤੇ ਠੰਡੇ ਜਲ ਦੀ ਛਬੀਲ ਲੱਗੀ ਆ।
ਸੰਗਤਾਂ ਵਾਸਤੇ।
ਹਾਂਜੀ।
ਠੀਕ ਹੈ, ਸਾਡੇ ਚੈਨਲ ਰਾਹੀਂ ਤੁਹਾਨੂੰ ਸੰਗਤਾਂ ਇੱਥੇ ਦੇਸ਼ਾਂ ਵਿੱਚ ਵੀ ਵੇਖ ਰਹੀ, ਵਿਦੇਸ਼ਾਂ ਵਿੱਚ ਵੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਸਾਰੇ NRI ਵੀਰਾਂ ਦਾ ਔਰ ਪਿੰਡ ਨੱਥੂਵਾਲ ਦੀ ਸੰਗਤ, ਧੰਦਾ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ।
ਅੱਜ ਜਿਹੜਾ ਛਿੰਝ ਮੁਕਾਬਲਾ ਚੱਲ ਰਿਹਾ ਹੈ, ਇਹ ਪੁੱਛਿਆ ਜਾਵੇ ਤੇ ਕਿੰਨੇ ਸਾਲਾਂ ਤੋਂ?
ਇਹ ਤਕਰੀਬਨ ਕਾਫੀ ਦੇਰ ਤੋਂ ਹੀ ਆ, ਜਿੱਦਾਂ ਬਜ਼ੁਰਗਾਂ ਤੋਂ ਹੀ ਚੱਲ ਰਿਹਾ।
ਤੋਂ ਆ ਬਈ, ਅਸੀਂ ਬੁੱਢੇ ਹੋਏ ਆ। ਸਾਡੇ ਬਜ਼ੁਰਗ ਕਰਵਾਉਂਦੇ ਸੀ ਜੀ ਬਹੁਤ ਜ਼ਿਆਦਾ।
ਹਾਂ, ਬਾਬੇ ਲੱਖਾਂ ਦੇ ਦਾਤੇ ਦੇ ਨਾਂ ਤੇ ਕਰਾਉਂਦੇ ਆ ਛਿੰਝ। ਹਾਂਜੀ।
ਵੈਸੇ ਤੁਹਾਨੂੰ ਅੱਜ ਦੀ ਛਿੰਝਾਂ 'ਚ ਤੇ ਪਹਿਲੇ ਦੀ ਛਿੰਝਾਂ 'ਚ ਕੀ ਫਰਕ ਮਿਲਿਆ?
ਨਹੀਂ, ਅੱਜ ਦੀ ਛਿੰਝ ਜਿਹੜੀ ਅੱਗੇ ਨੂੰ ਬਹੁਤ ਮਜ਼ੇਦਾਰ ਲੱਗਦੀ ਆ, ਕਿਉਂਕਿ ਨਸ਼ੇ ਦਾ ਬੜਾ ਦੌਰ ਸੀਗਾ, ਉਹਦਾ ਕਰਕੇ ਜਿੱਦਾਂ ਬੱਚੇ ਇਸ ਲਗਨ ਵਿੱਚ ਲੱਗਦੇ ਆ ਤੇ ਨਸ਼ਿਆਂ ਤੋਂ ਦੂਰ ਹੁੰਦੇ ਆ ਔਰ ਪਰਿਵਾਰਾਂ ਨੂੰ, ਬੱਚਿਆਂ ਨੂੰ, ਮਾਂ ਪਿਓ ਨੂੰ ਖੁਸ਼ੀ ਹੁੰਦੀ ਆ। ਹੁਣ ਸਾਡੇ ਪਿੰਡ ਦਾ ਬੱਚਾ ਅੱਜ ਕੁਸ਼ਤੀ ਜਿੱਤਿਆ, ਸਾਨੂੰ ਬੜਾ ਚਾਅ ਚੜਿਆ।
ਯਾਰ ਯਾਰ ਜਿੱਤੇ ਆ ਯਾਰੀ।
ਹਾਂਜੀ ਹਾਂਜੀ ਹਾਂ।
ਪਰ ਜਿਹੜੀ ਅੱਜ ਦੀ ਛਿੰਝ ਮੁਕਾਬਲਾ, ਇਹਦੇ ਵਿੱਚ NRI ਵੀਰ ਤੇ ਗ੍ਰਾਮ ਪੰਚਾਇਤ ਦਾ ਕਾਫੀ ਸਹਿਯੋਗ ਹੋਣਾ।
ਹਾਂ, ਸਾਰਿਆਂ ਦਾ ਰਲ ਮਿਲ ਕੇ ਸਹਿਯੋਗ ਹੈ ਜੀ, ਇਹ ਸਾਰੀ ਸੰਗਤ ਦਾ ਹੀ ਆ। ਹਾਂ,
ਹੋਰ ਤੁਸੀਂ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤੇ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ NRI ਵੀਰਾਂ ਨੂੰ ਔਰ ਨਗਰ ਦੀਆਂ ਸੰਗਤਾਂ ਨੂੰ, ਗ੍ਰਾਮ ਪੰਚਾਇਤਾਂ ਨੂੰ, ਕਮੇਟੀਆਂ ਨੂੰ ਵੀ ਇਹਨਾਂ ਚੀਜ਼ਾਂ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ, ਖੇਡਾਂ ਦੇ ਵਿੱਚ, ਕਬੱਡੀ ਦੇ ਵਿੱਚ। ਇਹਦੇ ਨਾਲ ਜਿਹੜੀ ਆ ਨੌਜਵਾਨ ਪੀੜ੍ਹੀ ਆ ਅੱਗੇ ਵਧੂਗੀ ਤੇ ਹਰੇਕ ਦੇਖ ਕੇ ਜਿੱਦਾਂ ਦੀ ਬੈਠਕ ਉਦਾਂ ਦੀ ਸੋਬਤ ਹੋ ਜਾਂਦੀ ਆ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ।
ਹਾਂਜੀ ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਸੁੱਚਾ ਸਿੰਘ ਜੀ।
ਅੱਜ ਤੁਹਾਡੇ ਵੱਲੋਂ ਪਿੰਡ ਵਿੱਚ ਛਿੰਝ ਮੁਕਾਬਲਾ ਕਰਾਇਆ ਜਾ ਰਿਹਾ, ਕਿੰਨੀ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ?
ਬਹੁਤ ਜ਼ਿਆਦਾ ਸਾਰੇ ਬੰਦੀ ਇੱਕ ਨਗਰ ਪੰਚਾਇਤ ਦਾ ਸਾਰਾ ਪਿੰਡ ਨਗਰ ਦੀ ਸਹਿਮਤ ਸਾਥ ਦਿੰਦਾ ਮੈਨੂੰ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ?
ਅਸੀਂ ਨੌਜਵਾਨ ਦੇ ਬੱਚਿਆਂ ਨੂੰ ਚਾਲੂ ਕਰਦੇ ਆ, ਬਜ਼ੁਰਗ ਤੋਂ ਛਿੰਝ ਪਾਉਂਦੇ ਸਾਡੇ। ਅਸੀਂ ਕਹਿੰਦੇ ਵੀ ਸਾਰੇ ਸਾਡੇ ਪਿੰਡ ਦੇ ਮੁੰਡੇ ਵਧੀਆ ਢੰਗ ਨਾਲ ਚੱਲਣ ਜੀ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ।